ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਬੰਗੀ ਨਗਰ ਦੇ ਵਿੱਚ ਜਦੋਂ ਰੇਲਵੇ ਠੇਕੇਦਾਰ ਵੱਲੋਂ ਰੇਲਵੇ ਦੀ ਜਗ੍ਹਾ ਦੇ ਉੱਤੇ ਚਾਰ ਦੀਵਾਰੀ ਕਰਨ ਪਹੁੰਚੇ ਤਾਂ ਬੰਗੀ ਨਗਰ ਵਾਸੀਆਂ ਨੇ ਕੀਤਾ ਵਿਰੋਧ। ਔਰ ਦੱਸਿਆ ਜਾਂਦਾ ਹੈ ਕਿ ਬੰਗੀ ਨਗਰ ਵਾਸੀਆਂ ਨੇ ਕਿਹਾ ਕਿ ਉਹਨੂੰ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਹਨ ਅਤੇ ਜਦੋਂ ਰੇਲਵੇ ਵੱਲੋਂ ਦੀਵਾਰ ਕਰ ਦਿੱਤੀ ਗਈ ਤਾਂ ਉਹਨਾਂ ਨੂੰ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਇਸ ਸੰਬੰਧ ਵਿੱਚ ਉਹਨਾਂ ਨੇ ਠੇਕੇਦਾਰ ਨੂੰ ਅਤੇ ਰੇਲਵੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਕਿ ਰੋਡ ਛੱਡ ਕੇ ਇਹਦੇ ਉੱਤੇ ਚਾਰ ਦੀਵਾਰੀ ਕਰ ਦਿੱਤੀ ਜਾਵੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਪਰ ਰੇਲਵੇ ਦੇ ਠੇਕੇ ਵੱਲੋਂ ਠੇਕੇਦਾਰ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਮੈਪ ਦਿੱਤਾ ਗਿਆ ਹੈਗਾ, ਅਸ ਉਹਨਾਂ ਨੇ ਮੈਪ ਦੇ ਅਨੁਸਾਰ ਹੀ ਚਾਰ ਦੀਵਾਰੀ ਕਰਨੀ ਹੈ। ਆਓ ਜਾਣਦੇ ਹਾਂ ਲੋਕਾਂ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ।
ਕੀ ਮਾਮਲਾ, ਲੋਕ ਇਕੱਠੇ ਹੋਏ ਆ?
ਇਹ ਸਾਡੇ ਬਹੁਤ ਪੁਰਾਣਾ ਇਹ ਏਰੀਆ ਹੈਗਾ, ਤਕਰੀਬਨ ਉੱਨੀ ਸੌ ਸੱਤਰ ਸੱਠ ਸੱਤਰ ਉੱਨੀ ਸੌ ਸੱਠ ਸੱਤਰ ਸਨ ਦਾ ਇਹ ਵਸਿਆ ਹੋਇਆ ਏਰੀਆ, ਜਿਹਦੇ ਵਿੱਚ ਇੱਕ ਗਲੀ ਦੀ ਗਲੀ ਦੇ ਵਿੱਚ ਤਕਰੀਬਨ ਤੀਹ ਤੋਂ ਚਾਲੀ ਘਰ ਆਉਂਦੇ ਨੇ, ਪੰਜਾਹ ਪੰਜਾਹ ਘਰ ਵੀ ਆ ਕਈ ਗਲੀਆਂ 'ਚ। ਟੋਟਲ ਗਲੀਆਂ ਸਾਡੀਆਂ ਬੰਗੀ ਨਗਰ, ਕਬੀਰ ਨਗਰ ਔਰ ਕ੍ਰਿਸ਼ਨਾ ਕਲੋਨੀ, ਔਰ ਬੰਗੀ ਨਗਰ ਤੇ ਕਬੀਰ ਨਗਰ ਦੀਆਂ ਟੋਟਲ ਪੰਦਰਾਂ ਗਲੀਆਂ ਨੇ, ਜਿਨ੍ਹਾਂ ਨੂੰ ਐਡਾ ਵੱਡਾ ਅ, ਰੇਲਵੇ ਨੇ ਸਾਨੂੰ ਅ, ਪੰਜਾਬ ਗੌਰਮੈਂਟ ਨੇ ਪੁਲ ਬਣਾ ਕੇ ਦਿੱਤਾ। ਔਰ ਉੱਪਰੋਂ ਹੁਣ ਅੱਜ ਰੇਲਵੇ ਕਹਿੰਦੀ ਆ ਵੀ ਇਹ ਗਲੀਆਂ ਆਲਰੇਡੀ ਸਾਰੀਆਂ ਬੰਦ ਕਰਨੀਆਂ ਨੇ। ਔਰ ਤਕਰੀਬਨ ਇੱਥੇ ਪੰਜਾਹ ਤੋਂ ਸੱਠ ਸਾਲ ਪੁਰਾਣਾ ਰੋਡ ਬਣਿਆ ਹੋਇਆ ਕਾਰਪੋਰੇਸ਼ਨ ਦਾ, ਐਲਈਡੀ ਲਾਈਟਾਂ ਲੱਗੀਆਂ ਹੋਈਆਂ ਗੀਆਂ, ਪ੍ਰੋਪਰ ਖੰਭੇ ਲੱਗੇ ਹੋਏ ਆ ਕਾਰਪੋਰੇਸ਼ਨ ਦੇ, ਈਵਨ ਕਿ ਐਮਸੀਬੀ ਨੰਬਰ ਵੀ ਲੱਗੇ ਹੋਏ ਨੇ ਹਰ ਜਗ੍ਹਾ ਤੇ। ਔਰ ਅੱਜ ਇਹ ਅਚਾਨਕ ਤੋਂ ਰੇਲਵੇ ਦੇ ਕੁਝ ਅਧਿਕਾਰੀ ਠੇਕੇਦਾਰ ਆਏ ਨੇ ਵੀ ਅਸੀਂ ਇਹ ਗਲੀਆਂ ਬੰਦ ਕਰਨੀਆਂ ਨੇ। ਉਹਦੇ ਰੋਸ 'ਚ ਅਸੀਂ ਸਾਰੇ ਲੋਕ ਅੱਜ ਇਕੱਠੇ ਹੋਏ ਆ। ਔਰ ਸਾਨੂੰ ਵੀ ਪਤਾ ਵੀ ਇਹ ਪੁਰਾਣੀ ਜਗ੍ਹਾ ਹੈਗੀ ਆ, ਪਰ ਬਟ ਜਦੋਂ ਕਾਰਪੋਰੇਸ਼ਨ ਨੇ ਐਡਾ ਵੱਡੀਆਂ ਰੋਡਾਂ ਬਣਾਤੀਆਂ ਔਰ ਐਡਾ ਪੁਲ ਬਣਾਤਾ ਪੰਜਾਬ ਸਰਕਾਰ ਨੇ, ਤਾਂ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਮੇਰੀ ਤਾਂ ਇਹੀ ਰਿਕੁਐਸਟ ਆ ਰੇਲਵੇ ਵਿਭਾਗ ਤੋਂ ਵੀ ਇਹਨੂੰ ਕਿਵੇਂ ਨਾ ਕਿਵੇਂ ਕਰਕੇ ਤੁਸੀਂ ਰੇਲਵੇ ਅ, ਪੁਲ ਬਣਾਇਆ ਜਿਹੜਾ ਵੀ ਇਹ ਲੋਕਾਂ ਦੀ ਸਹੂਲਤਾਂ ਲਈ ਬਣਾਈਆਂ ਬਣਾਇਆ ਗਾ, ਔਰ ਇਸ ਨੂੰ ਅ, ਜਿੰਨਾ ਜਲਦੀ ਹੋ ਸਕੇ ਇਹਨੂੰ ਚਾਲੂ ਕਰਕੇ, ਈਵਨ ਕਿ ਤੁਸੀਂ ਲੋਕਾਂ ਨੂੰ ਅੰਦਰ ਤਾੜਨ ਦੀ ਬਜਾਏ ਤੁਸੀਂ ਇਹ ਪੁਲ ਦੇ ਨਾਲ ਬਹੁਤ ਜਗ੍ਹਾ ਪਈ ਆ, ਤੁਸੀਂ ਉੱਥੇ ਕੱਢੋ, ਆਪਣਾ ਦੀਵਾਰ ਕੱਢੋ, ਕੋਈ ਨਹੀਂ ਰੋਕਦਾ ਤੁਹਾਨੂੰ। ਪਰ ਬਟ ਤੁਸੀਂ ਅ, ਇਹ ਗਲੀਆਂ ਬੰਦ ਕਰੋਗੇ ਤਾਂ ਲੋਕ ਜਾਣਗੇ ਕਿੱਥੇ? ਕਿਉਂਕਿ ਦਿੱਲੀ ਟਰੈਕ ਵਾਲੀ ਸਾਈਡ ਤਾਂ ਬਿਲਕੁਲ ਹੀ ਗਲੀਆਂ ਬੰਦ ਕਰ ਦਿੱਤੀਆਂ, ਉੱਥੇ ਤਾਂ ਉੱਧਰ ਵੀ ਦੀਵਾਰ ਕਰਤੀ ਬਾਰਾਂ ਬਾਰਾਂ ਫੁੱਟ, ਔਰ ਅੱਜ ਇੱਧਰੋਂ ਆ ਰਹੇ ਆ, ਤੇ ਇਹਦਾ ਮਤਲਬ ਸਿੱਧਾ ਸਿੱਧਾ ਲੋਕਾਂ ਨੂੰ ਬਰਬਾਦ ਕਰਨ ਦਾ ਹੀ ਇਹ ਤਰੀਕਾ ਹੈ।
ਬਦਲਵਾ ਰਸਤਾ ਕੋਈ ਦਿੱਤਾ ਗਿਆ ਕਿ
ਕੁਛ ਵੀ ਨਹੀਂ ਆ। ਅਗਰ ਦੀਵਾਰ ਕੱਢਦੀ ਤਾਂ ਮੈਂ ਇੱਕ ਗੱਲ ਦੱਸਦਾ, ਖੁਦ ਤੁਸੀਂ ਜਦੋਂ ਮਰਜ਼ੀ ਦੇਖ ਲਿਓ, ਇੱਥੇ ਨਿਕਲਣ ਵਾਸਤੇ ਲੋਕਾਂ ਦੇ ਹੋਣਾ ਹੀ ਨਹੀਂ ਕੁਝ ਵੀ। ਤਾਂ ਮੈਂ ਤਾਂ ਬੇਨਤੀ ਕਰਦਾ ਵੀ ਇਹ ਚੀਜ਼ਾਂ ਨੂੰ ਸੈਂਟਰ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਇਹ ਸਾਡੀ ਸਿਸਟਮ ਨੂੰ ਦੇਖੋ ਤੁਸੀਂ। ਔਰ ਦੀਵਾਰ ਲਾਈਨ ਦੇ ਨਾਲ ਬਹੁਤ ਜਗ੍ਹਾ ਪਈ ਆ, ਬਾਰਾਂ ਮੀਟਰ ਜਗ੍ਹਾ ਲਾਈਨ ਤੋਂ, ਪਈ ਹੋਈ ਆ। ਅਗਰ ਰੇਲਵੇ ਚਾਹੇ ਤਾਂ ਉਹ ਬਾਰਾਂ ਮੀਟਰ ਦੀ ਦੂਰੀ ਤੇ ਵੀ ਡ- ਕੱਢ ਸਕਦਾ ਹੈਗਾ ਦੀਵਾਰ, ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਰੋਡ ਛੱਡ ਦੇਣ, ਜੇ ਸਾਡੇ ਕੋਲੇ ਕੋਈ ਤ- ਜਗ੍ਹਾ ਆਂਦੀ ਆ ਰੇਲਵੇ ਦੀ, ਕੋਈ ਥੜੇ ਥੋੜੇ ਆਂਦੇ ਆ, ਅਸੀਂ ਉਹ ਥੋੜੇ ਬਹੁਤੇ ਹਟਾ ਲਾਂਗੇ ਪਿੱਛੇ, ਸਾਡੀ ਉਨੀ ਕਿ ਉਧਰੋਂ ਜਗ੍ਹਾ ਵੱਧ ਜੇਗੀ। ਮੈਂ ਤਾਂ ਇਹੀ ਗਵਰਨਮੈਂਟ ਨੂੰ ਰਿਕੁਐਸਟ ਕਰਦਾ ਹਾਂ।
ਠੇਕੇਦਾਰ ਆਏ ਆ, ਕੋਈ ਗੱਲ ਹੋਈ ਉਹਨਾਂ ਨਾਲ? ਕੀ ਹੈ?
ਠੇਕੇਦਾਰ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਸਾਡੇ ਕੋਲੇ ਗ੍ਰਾਫ ਹੈਗਾ, ਅਸੀਂ ਤਾਂ ਗ੍ਰਾਫ ਦੇ ਮੁਤਾਬਿਕ ਰੇਲਵੇ ਦੇ ਕੰਮ ਕਰਨਾ ਹੈਗਾ। ਉਹ ਉਹਨਾਂ ਦਾ ਤਾਂ ਉਹਦੇ 'ਚ ਕੀ ਰੋਲ ਹੈਗਾ, ਪਰ ਬਟ ਅਸੀਂ ਰਿਕੁਐਸਟ ਠੇਕੇਦਾਰ ਸਾਹਿਬ ਨੂੰ ਕਰੀ ਆ ਵੀ ਇੱਕ ਵਾਰੀ ਕੰਮ ਨੂੰ ਤੁਸੀਂ ਸਲੋ ਕਰੋ, ਅਸੀਂ ਅਮ, ਕਰਦੇ ਹੈਗੇ ਆ ਗੱਲ ਰੇਲਵੇ ਵਿਭਾਗ ਨਾਲ।
ਕੋਈ ਸੰਘਰਸ਼ ਵੀ ਵਿੱਢ ਸਕਦੇ ਹੋ ਜੇਕਰ?
ਸੰਘਰਸ਼ ਤਾਂ ਵਿੱਢਾਂਗੇ, ਜੇ ਨਾ ਮੰਨਣਗੇ ਤਾਂ ਸੰਘਰਸ਼ ਤਾਂ ਫਿਰ ਲਾਸਟ ਚੇਤਾਵਨੀ ਸਮਝ ਲਓ ਇਹਨੂੰ, ਜੋ ਮਰਜ਼ੀ ਸਮਝ ਲਓ, ਇਹਦਾ ਲਾਸਟ ਗੱਲ ਹੈਗੀ ਆ। ਪਰ ਅਸੀਂ ਕਹਿੰਦੇ ਆ ਵੀ ਠੀਕ ਆ, ਜੋ ਹੈ ਪਿਆਰ ਨਾਲ ਜਿਹੜਾ ਕੰਮ ਹੋ ਜੇ। ਪਹਿਲਾਂ ਵੀ ਸਾਨੂੰ ਗਵਰਨਮੈਂਟ ਨੇ ਦਿੱਤੀ ਆ ਜਗ੍ਹਾ ਪਰਲੇ ਏਰੀਏ ਦੇ ਵਿੱਚ, ਤਾਂ ਰਿਕੁਐਸਟ ਇੱਧਰ ਵੀ ਅਸੀਂ ਰਿਕੁਐਸਟ ਹੀ ਕਰਨੀ ਆ। ਤੇ ਸੰਘਰਸ਼ ਵਾਲਾ ਜਿਹੜਾ ਹਿਸਾਬ ਆ ਉਹ ਤਾਂ ਬਾਅਦ ਦਾ, ਲੋਕਾਂ ਦਾ ਹੱਕ ਆ, ਲੋਕ ਕਰ ਸਕਦੇ ਨੇ।
क्या क्या कर रहे हैं आप?
गली बंद कर देगा तो सब सबको दिक्कत होगा, हम लोग का भी दिक्कत होगा, बच्चे का दिक्कत होगा।
हम्म।
हमको रास्ता चाहिए।
नहीं, आपका जैसे ये तो रजिस्ट्री के मकान है तो
मकान तो रजिस्ट्री, फिर गली बंद हो जाएगा तो क्या करेंगे? रास्ता तो चाहिए।
हम लोग कहाँ से निकलेंगे?
हम लोग कहाँ से निकलेंगे?
नहीं तो आपने बोला नहीं उनको भी हमें रास्ता दो?
बोले हैं, बोला नहीं देंगे, हमको ऑर्डर मिला है घेरने का, हम घेरेंगे, ऐसे बोले।
क्या बोल रहे थे? अच्छा, कितने के घर है आपके यहाँ पे?
कई घर है गिनती कर लो,
बीस तो हो गया।
पच्चीस गली।
पच्चीस घर है।
पच्चीस।
अच्छा पच्चीस, हाँ हाँ, ओकर हम घेरेंगे, हमारा रास्ता नहीं मिल रहा है, हम कहाँ जाएंगे, कैसे निकलेंगे?
धक्केशाही हो रही है कहने का मतलब।
और पुल जो बन रहा है कि- किस लिए? दीवार के अंदर से लोग जाएगा।